ਜੈ ਮਾਤਾ ਦੀ। ਸਮੂਹ ਦੇਸ਼ ਵਾਸੀਆਂ ਨੂੰ ਨਵਰਾਤਰਿਆਂ ਦੇ ਇਸ ਪਾਵਨ ਦਿਹਾੜਿਆਂ ਦੀਆਂ ਲੱਖ ਲੱਖ ਵਧਾਈਆਂ। ਮਹਾਂਮਾਈ ਆਪ ਸਭ ਜੀ ਦੀਆਂ ਆਸਾਂ ਮਨਸਾਂ ਸੰਪੂਰਨ ਕਰੇ, ਸਭ ਦੇ ਕਾਰਜ ਰਾਸ ਆਉਣ, ਸਭ ਦੇ ਜਿਹੜੇ ਘਰ ਖੁਸ਼ੀਆਂ ਖੇੜੇ ਆਉਣ। ਔਰ ਇੱਥੇ ਇੱਕ ਹੋਰ ਆਸ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਇਹਨਾਂ ਦਿਨਾਂ ਦੇ ਵਿੱਚ ਜਗਰਾਤੇ ਕਰਾਉਣੇ ਨੇ ਜਿਹੜੇ, ਔਰ ਲੋਕਾਂ ਦੇ ਪੋਲੀਟੀਕਲ ਬੰਦਿਆਂ ਨੂੰ ਸੱਦਣਾ ਹੈ, ਉਹਨਾਂ ਨੂੰ ਮਾਨ ਸਨਮਾਨ ਉਹਨਾਂ ਦਾ ਕਰਨਾ ਹੈ। ਔਰ ਇਹ ਜਿਹੜੇ ਦਿਨ ਨੇ, ਇਹਦੇ ਸਾਰੇ ਤਿਉਹਾਰਾਂ ਦੀ ਸ਼ੁਰੂਆਤ ਹੈ। ਗੁਰਪੁਰਬ ਵੀ ਆਉਣੇ ਨੇ, ਪਰ ਇਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਪੋਲੀਟੀਕਲ ਬੰਦੇ ਸ਼ਿਰਕਤ ਕਰਦੇ ਨੇ। ਤੁਹਾਡਾ ਇੱਕ ਇਹ ਜਜ਼ਬਾ ਹੁੰਦਾ ਕਿ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਵਾਲੇ ਬੰਦੇ ਨੂੰ ਜਾਂ ਤਕਰੀਬਨ ਸਾਰੇ ਬੰਦਿਆਂ ਨੂੰ ਸੱਦਿਆ ਜਾਵੇ। ਪਰ ਮੈਂ ਇਹ ਮਹਾਂਮਾਈ ਅੱਗੇ, ਉਸ ਪਰਮਾਤਮਾ ਅੱਗੇ ਇੱਕ ਅਰਦਾਸ ਵੀ ਕਰਦਾ ਹਾਂ ਕਿ ਤੁਹਾਨੂੰ ਪਰਮਾਤਮਾ ਮਹਾਂਮਾਈ ਸੋਝੀ ਦੇਵੇ ਕਿ ਤੁਸੀਂ ਜਗਰਾਤਿਆਂ ਤੇ, ਗੁਰਪੁਰਬਾਂ ਤੇ, ਭੋਗਾਂ ਤੇ ਹੀ ਇਹ ਪੋਲੀਟੀਕਲ ਬੰਦਿਆਂ ਨੂੰ ਨਾ ਸੱਦੋ, ਅੱਗੋਂ ਪਿੱਛੋਂ ਵੀ ਸੱਦੋ। ਉਹਨਾਂ ਨੂੰ ਇਹ ਪੁੱਛੋ ਕਿ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ, ਸਾਡੇ ਦੇਸ਼ ਦਾ ਹਾਲ ਕੀ ਆ, ਸਾਡੇ ਜਿਹੜੇ ਸਮਾਜ ਦਾ ਹਾਲ ਕੀ ਆ। ਤੁਸੀਂ ਇਹ ਇਕੱਲੇ ਉਹਨਾਂ ਨੂੰ ਲੰਗਰ ਛਕਣ ਲਈ ਜਾਂ ਸਰੋਪੇ ਪਾਉਣ ਲਈ ਨਾ ਸੱਦੋ, ਉਹਨਾਂ ਨੂੰ ਇਕੱਠੇ ਹੋ ਕੇ ਉਹਦੇ ਲਈ ਵੀ ਸੱਦੋ ਕਿ ਆਹ ਦੇਖੋ ਸਾਡੇ ਲਈ ਤੁਸੀਂ ਕਿੱਥੇ ਪਹੁੰਚ ਗਏ ਤੇ ਸਾਡੇ ਇਸ ਦੇਸ਼ ਦਾ, ਸਾਡੇ ਖਾਸ ਕਰ ਮੈਂ ਤਾਂ ਕਪੂਰਥਲੇ ਦੀ ਗੱਲ ਕਰਦਾ ਕਿ ਕਪੂਰਥਲੇ ਦਾ ਹਾਲ ਹੈ ਕਿੱਥੇ ਕੀ ਹੈ। ਥਾਂ ਥਾਂ ਕੂੜੇ ਦੇ ਢੇਰ ਲੱਗੇ ਹੋਏ ਨੇ, ਥਾਂ ਥਾਂ ਗੰਦਗੀ ਫੈਲੀ ਹੋਈ ਹੈ, ਤੀਏ ਦਿਨ ਹੜਤਾਲਾਂ ਹੋ ਰਹੀਆਂ ਨੇ ਔਰ ਇੱਕ ਦੂਜੇ ਦੇ ਸਿਰ ਬਲੇਮ ਗੇਮ ਜਿਹੜੀ ਖੇਡੀ ਜਾ ਰਹੀ ਹੈ। ਉਹ ਤਾਂ ਹੋ ਰਿਹਾ ਕਿ ਤੁਸੀਂ ਇਹਨਾਂ ਕਹਿ ਕੇ ਕਿ ਸਾਨੂੰ ਕੀ ਕਹਿ ਕੇ ਆਪਦਾ ਪੱਲਾ ਝਾੜ ਰਹੇ ਹੋ। ਪਰ ਜਿੰਨਾ ਚਿਰ ਤੁਸੀਂ ਇਹਨਾਂ ਸਾਰਿਆਂ ਨੂੰ ਇਹ ਭੋਗਾਂ ਤੋਂ, ਇਹ ਜਗਰਾਤਿਆਂ ਤੋਂ ਜਾਂ ਇਹ ਧਾਰਮਿਕ ਪ੍ਰੋਗਰਾਮਾਂ ਤੋਂ ਬਿਨਾਂ ਸੱਦਣ ਲੱਗ ਪਏ, ਇਹ ਪੁੱਛਣ ਲੱਗ ਪਏ ਸਾਰੇ ਇਕੱਠੇ ਹੋ ਕੇ ਕਿ ਭਾਈ ਜਦੋਂ ਦੇ ਤੁਸੀਂ ਆਏ ਹੋ, ਚਾਹੇ ਮੇਰੀ ਪਾਰਟੀ ਵਾਲੇ, ਚਾਹੇ 25 ਸਾਲਾਂ ਤੋਂ ਜਿਹੜਾ ਪਹਿਲਾਂ ਦਾ ਇੱਥੇ MLA ਆ ਉਹ ਵੀ ਆ, ਚਾਹੇ ਕੋਈ ਹੋਰ ਵੀ ਪਾਰਟੀ ਆ, ਜਦੋਂ ਉਹਨਾਂ ਨੂੰ ਸੱਦ ਕੇ ਇਹ ਪੁੱਛਣ ਲੱਗ ਪਏ ਕਿ ਹੋ ਕੀ ਰਿਹਾ, ਵੀ ਤੁਸੀਂ ਕਿੱਥੇ, ਤੁਸੀਂ ਰਾਣੇ ਬਣ ਗਏ ਤੇ ਸਾਡਾ ਤੇ ਰੰਕਾਂ ਤੋਂ ਵੀ ਮਾੜਾ ਹਾਲ ਹੋਇਆ ਹੋਇਆ, ਬਿਮਾਰੀਆਂ ਨਾਲ ਅਸੀਂ ਘਿਰੇ ਹੋਏ ਹਾਂ, ਸਾਡੇ ਬੱਚੇ ਬੇਕਾਰ ਨੇ, ਨੌਕਰੀਆਂ ਲੱਭਦੇ ਫਿਰਦੇ ਨੇ। ਉਹ ਜਦੋਂ ਤੁਸੀਂ ਇਹ ਸਵਾਲ ਕਰਨ ਲੱਗ ਪਏ ਤੇ ਤਾਂ ਹੀ ਇਸ ਸਮਾਜ ਦਾ ਸੁਧਾਰ ਹੋਣਾ। ਤੋ ਮੈਂ ਆਪ ਜੀ ਅੱਗੇ ਔਰ ਪਰਮ ਪਿਤਾ ਪਰਮਾਤਮਾ ਅੱਗੇ, ਉਸ ਮਹਾਂਮਾਈ ਅੱਗੇ ਵੀ ਅਰਦਾਸ ਕਰਦਾ ਕਿ ਉਹ ਆਪ ਜੀ ਨੂੰ ਸੋਝੀ ਬਖਸ਼ੇ ਕਿ ਜਿਹੜੇ ਤੁਸੀਂ ਇਹ ਸਿਆਸੀ ਲੋਕਾਂ ਨੂੰ, ਚਾਹੇ ਮੈਂ ਆ ਚਾਹੇ ਕੋਈ ਆ, ਇਹ ਸਵਾਲ ਕਰਨ ਲੱਗ ਪਏ ਕਿ ਵੀ ਇਹ ਜੋ ਹੋ ਰਿਹਾ, ਜੋ ਸਾਡੇ ਨਾਲ ਹੋ ਰਿਹਾ, ਜੋ ਸਾਡੇ ਨਾਲ ਸਿਆਸਤ ਖੇਡੀ ਜਾ ਰਹੀ ਆ, ਉਹ ਕਦੋਂ ਖਤਮ ਹੋਊਗੀ ਔਰ ਇਸ ਸਮਾਜ ਦੇ, ਇਸ ਦੇਸ਼ ਦੇ ਭਲੇ ਲਈ ਕਦੋਂ ਗੱਲ ਜੇ ਕੀਤੀ ਜਾਊਗੀ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਜੀ ਦਾ ਧੰਨਵਾਦੀ ਹਾਂ ਔਰ ਦੁਬਾਰਾ ਤੋਂ ਇਹ ਜਿਹੜੀ ਆਪ ਸਭ ਜੀ ਨੂੰ ਇਹਨਾਂ ਮੁਬਾਰਕ ਦਿਨਾਂ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ।